ਪਰ ਨਿੰਮ ਵਰਗਾ ਜਿਹਦਾ ਕੌੜਾ ਸੁਭਾਅ ਨਾ ਕਿਸੇ ਜਗਿਆਸੂ ਦਾ, ਉਹਨੂੰ ਵੀ ਮਹਾਂਪੁਰਖ ਸੁਗੰਧਿਤ ਭਗਤੀ ਵਾਲਾ ਕਰ ਦਿੰਦੇ ਨੇ। ਜੇ ਸ਼ਰਨ ਆ ਜਾਵੇ ਮਨਮੁਖ ਵੀ, ਤੇ ਮਨਮੁਖ ਨੂੰ ਵੀ ਸੁਗੰਧਿਤ ਭਗਤੀ ਦੀ ਸੁਗੰਧੀ ਵਾਲਾ ਕਰ ਦਿੰਦੇ ਨੇ। ਤਦੇ ਕਿਹਾ ਹੈ ਕਿ ਪਾਰਸਮੈ ਅਰ ਸੰਤਮੈ ਵੱਡੋ ਅੰਤਰੋ ਜਾਨ। ਪਾਰਸ ਵਿੱਚ ਵੀ ਇੱਕ ਰਸਾਇਣੀ ਗੁਣ ਹੈ, ਉਹ ਲੋਹੇ ਨੂੰ ਛੂਹ ਜਾਵੇ ਤੇ ਸੋਨਾ ਬਣ ਜਾਂਦਾ ਹੈ। ਪਰ ਰੱਬ ਦਾ ਪਿਆਰਾ ਮਹਾਪਾਰਸ ਹੈ। ਪਾਰਸ ਲੋਹੇ ਨੂੰ ਛੂਹ ਕੇ ਸੋਨਾ ਬਣਾਉਂਦਾ, ਪਰ ਪਾਰਸ ਨਹੀਂ ਬਣਾਉਂਦਾ। ਰੱਬ ਦੇ ਪਿਆਰੇ ਆਪਣੇ ਵਰਗਾ ਬਣਾ ਲੈਂਦੇ ਨੇ। ਪਾਰਸਮੈ ਅਰ ਸੰਤਮੈ ਵੱਡੋ ਅੰਤਰੋ ਜਾਨ, ਵੈ ਲੋਹਾ ਪਾਰਸ ਕਰੇ ਵੈ ਕਰੇ ਆਪ ਸਮਾਨ। ਉਹ ਆਪਣੇ ਸਮਾਨ ਕਰ ਲੈਂਦੇ ਨੇ, ਭਗਤੀ ਵਿੱਚ ਲਾ ਕੇ ਉਹਨੂੰ ਆਪਣੇ ਵਰਗਾ ਬਣਾ ਲੈਂਦੇ ਨੇ।